ਪਿਆਰੇ ਵਿਦਿਆਰਥੀਓ, ਅੱਜ ਦਾ ਜਿਹੜਾ ਭਾਈ ਲਾਲੋ ਜੀ ਦਾ ਅਵਾਰਡ ਦਿਵਸ ਮਨਾ ਰਹੇ ਜੀ ਕਿਰਤ ਦਿਵਸ, ਇਹ ਇੱਕ ਬੜੀ ਵਿਲੱਖਣ ਗੱਲ ਆ ਜਿਹੜੀ ਇਸ ਸੰਸਥਾ ਦੇ ਹਿੱਸੇ ਨਹੀਂ ਆਉਂਦੀ ਹੈ। ਤੁਸੀਂ ਬੜੇ ਵਡਭਾਗੇ ਹੋ ਜਿਹੜੇ ਇਸ ਸੰਸਥਾ ਵਿੱਚ ਐਜੂਕੇਸ਼ਨ ਪੜ੍ਹਾਈ ਲੈ ਰਹੇ ਹੋ, ਸਿੱਖਿਆ ਲੈ ਰਹੇ ਹੋ। ਇਸ ਸੰਸਥਾ ਵਿੱਚ ਇਕੱਲੀ ਪੜ੍ਹਾਈ ਨਹੀਂ, ਪੜ੍ਹਾਈ ਦੇ ਨਾਲ ਤੁਹਾਨੂੰ ਜੀਵਨ ਜਾਚ ਦਾ ਖਜ਼ਾਨਾ ਵੀ ਇੱਥੋਂ ਮਿਲਦਾ ਹੈ, ਕਿਉਂਕਿ ਇਹ ਇੱਕ ਸੰਸਥਾ ਜਿਹੜੀ ਜੀਵਨ ਜਾਚ ਦਾ ਖਜ਼ਾਨਾ ਹੈ, ਜਿੱਥੇ ਕਿਰਤ ਨੂੰ ਵਡਿਆਈ ਦਿੱਤੀ ਜਾਂਦੀ ਹੈ, ਬਾਬੇ ਨਾਨਕ ਜੀ ਦੇਵ ਜੀ ਦੇ ਫਲਸਫੇ ਤੇ ਪਹਿਰਾ ਦਿੱਤਾ ਜਾਂਦਾ ਹੈ, ਸਾਰਿਆਂ ਨੂੰ ਬਰਾਬਰਤਾ ਦਾ ਸੰਦੇਸ਼ ਦਿੱਤਾ ਜਾਂਦਾ ਹੈ। ਤੇ ਇਸ ਕਰਕੇ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਮੈਂ ਹੁਣ ਇੱਕ ਤੁਹਾਨੂੰ ਕਵਿਤਾ ਸੁਣਾ ਰਿਹਾ ਇਸੇ ਤੇ ਅੱਜ ਕੱਲ੍ਹ ਦੇ ਹਾਲਾਤਾਂ ਦੇ ਭਾਈ ਲਾਲੋ ਜੀ ਦੇ। ਜਿਵੇਂ ਜਿਵੇਂ ਪੁਰਾਣੇ ਸਮੇਂ 'ਚ ਲੁੱਟਾਂ ਖੋਹਾਂ ਕਰਦੇ ਸੀ ਜਾਂ ਗਰੀਬਾਂ ਦਾ ਚੂਸ ਚੂਸਦੇ ਸੀਗੇ, ਉਸੇ ਤਰ੍ਹਾਂ ਅੱਜ ਵੀ ਉਹ ਜਿਹੜਾ ਵਰਤਾਰਾ ਜਿਹੜਾ ਬਰਕਰਾਰ ਹੈ। ਲੁੱਟਾਂ ਖੋਹਾਂ ਚੋਰ ਬਜ਼ਾਰੀ ਜੋਰਾਂ ਤੇ, ਲੁੱਟਾਂ ਖੋਹਾਂ ਚੋਰ ਬਜ਼ਾਰੀ ਜੋਰਾਂ ਤੇ, ਗੁੰਡਾਗਰਦੀ ਅਤੇ ਗਦਾਰੀ ਜੋਰਾਂ ਤੇ। ਹਾਕਮ ਇੱਥੇ ਲੁੱਟ ਕੇ ਖਾ ਰਹੇ ਪਰਜਾ ਹੈ, ਹਾਕਮ ਇੱਥੇ ਲੁੱਟ ਕੇ ਖਾ ਰਹੇ ਪਰਜਾ ਹੈ, ਦੇਸ਼ ਦੇ ਸਿਰ ਨਿਤ ਚਾੜ੍ਹੀ ਜਾ ਰਹੇ ਕਰਜ਼ਾ ਹੈ।
ਕਿਆ ਬਾਤ, ਕਿਆ ਬਾਤ! ਕਿਆ ਬਾਤ, ਕਿਆ ਬਾਤ!
ਹਾਕਮ ਇੱਥੇ ਲੁੱਟ ਕੇ ਖਾ ਰਹੇ ਪਰਜਾ ਹੈ, ਦੇਸ਼ ਦੇ ਸਿਰ ਨਿਤ ਚਾੜ੍ਹੀ ਜਾ ਰਹੇ ਕਰਜ਼ਾ ਹੈ। ਜਦੋਂ ਆਪਣੇ ਖਾ ਰਹੇ ਚੂੰਡ ਚੂੰਡ ਕਿਉਂ ਕਰੀਏ ਗੁੱਸਾ ਹੋਰਾਂ ਤੇ, ਲੁੱਟਾਂ ਖੋਹਾਂ ਚੋਰ ਬਜ਼ਾਰੀ ਜੋਰਾਂ ਤੇ। ਅੱਜ ਵੀ ਭਾਗੋ ਚੂਸਣ ਖੂਨ ਗਰੀਬਾਂ ਦਾ, ਅੱਜ ਵੀ ਭਾਗੋ ਚੂਸਣ ਖੂਨ ਗਰੀਬਾਂ ਦਾ, ਲਾਲੋਆਂ ਤਾਈਂ ਆਖਣ ਲੇਖ ਨਸੀਬਾਂ ਦਾ। ਅੱਜ ਵੀ ਭਾਗੋ ਚੂਸਣ ਖੂਨ ਗਰੀਬਾਂ ਦਾ, ਲਾਲੋਆਂ ਤਾਈਂ ਆਖਣ ਲੇਖ ਨਸੀਬਾਂ ਦਾ। ਕੁਰਸੀ ਖਾਤਰ ਚੜ੍ਹਾਉਂਦੇ ਗੱਡੀਆਂ ਗੁੱਡੀਆਂ, ਕੁਰਸੀ ਖਾਤਰ ਚੜ੍ਹਾਉਂਦੇ ਗੁੱਡੀਆਂ, ਨਿਤ ਨਸ਼ਿਆਂ ਦੀਆਂ ਡੋਰਾਂ ਤੇ, ਲੁੱਟਾਂ ਖੋਹਾਂ ਚੋਰ ਬਜ਼ਾਰੀ ਜੋਰਾਂ ਤੇ। ਚਿੜੀਆਂ ਤੋਂ ਬਾਜਾਂ ਦੇ, ਚਿੜੀਆਂ ਤੇ ਬਾਜਾਂ ਦੇ ਪਹਿਰੇ ਲਾਉਂਦੇ ਨੇ, ਚਿੜੀਆਂ ਤੇ ਬਾਜਾਂ ਦੇ ਪਹਿਰੇ ਲਾਉਂਦੇ ਨੇ, ਅੱਜ ਵੀ ਬਾਬਰ ਇੱਥੇ ਜ਼ੁਲਮ ਕਮਾਉਂਦੇ ਨੇ। ਚਿੜੀਆਂ ਤੇ ਬਾਜਾਂ ਦੇ ਪਹਿਰੇ ਲਾਉਂਦੇ ਨੇ, ਬਾਬਰ ਅੱਜ ਵੀ ਇੱਥੇ ਜ਼ੁਲਮ ਕਮਾਉਂਦੇ ਨੇ। ਸੱਚ ਬੋਲਣ ਤੇ ਲਾਉਣ ਪਾਬੰਦੀਆਂ, ਸੱਚ ਬੋਲਣ ਤੇ ਲਾਉਣ ਪਾਬੰਦੀਆਂ, ਪਰ ਨਿਗਾਹ ਨਾ ਰੱਖਣ ਚੋਰਾਂ ਤੇ, ਲੁੱਟਾਂ ਖੋਹਾਂ ਚੋਰ ਬਜ਼ਾਰੀ ਜੋਰਾਂ ਤੇ। ਚੋਰਾਂ ਸੰਗ ਰਲ ਲੁੱਟੀ ਜਾਂਦੇ, ਚੋਰਾਂ ਸੰਗ ਰਲ ਲੁੱਟੀ ਜਾਂਦੇ, ਹੱਕ ਮੰਗਣ ਤੇ ਕੁੱਟੀ ਜਾਂਦੇ। ਚੋਰਾਂ ਸੰਗ ਰਲ ਲੁੱਟੀ ਜਾਂਦੇ, ਹੱਕ ਮੰਗਣ ਤੇ ਕੁੱਟੀ ਜਾਂਦੇ, ਧਰਮਾਂ ਦੇ ਨਾਂ ਤੇ ਪਾ ਕੇ ਵੰਡੀਆਂ, ਪਸਣਾ ਵਾਲੀਆ ਰਹਿੰਦੇ ਮਸਤੀ ਲੋਰਾਂ ਤੇ, ਲੁੱਟਾਂ ਖੋਹਾਂ ਚੋਰ ਬਜ਼ਾਰੀ ਜੋਰਾਂ ਤੇ, ਲੁੱਟਾਂ ਖੋਹਾਂ ਚੋਰ ਬਜ਼ਾਰੀ ਜੋਰਾਂ ਤੇ। ਧੰਨਵਾਦ।